ਆਪ ਜੀ ਨੂੰ ਪਤਾ ਹੋਵੇਗਾ, ਇੱਕ ਜ਼ੋਹਨ ਨਾਮ ਦਾ ਆਦਮੀ ਹੋਇਆ ਜੀ। ਜ਼ੋਹਨ, ਤੁਸੀਂ ਗੂਗਲ ਕਰਿਓ, ਆਪ ਜੀ ਨੂੰ ਪਤਾ ਲੱਗੇਗਾ ਵੀ ਜ਼ੋਹਨ ਕੌਣ ਸੀ। ਜਿੱਥੇ ਦੁਨੀਆ ਦੇ ਅੰਦਰ ਗੁਰਮੁਖੋ ਬੜੇ ਕਪਟੀ, ਫਰੇਬੀ, ਢੋਂਗੀ, ਲੋਭੀ ਲੋਕ ਨੇ ਨਾ, ਕਿਸੇ ਦਾ ਹੱਕ ਖਾਣ ਵਾਲੇ, ਉੱਥੇ ਇਸੇ ਦੁਨੀਆ ਦੇ ਵਿੱਚ ਪਰਮੇਸ਼ਵਰ ਦੇ ਉਹ ਰੱਬ ਵਰਗੇ ਰੱਬ ਰੂਪ ਰੂਹਾਂ ਵੀ ਸੰਸਾਰ ਤੇ ਮੌਜੂਦ ਨੇ। ਇਹ ਵੀ ਸੱਚ ਹੈ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਇੱਥੇ ਅਸੰਖ ਐਸੇ ਲੋਕ ਨੇ, ਅਸੰਖ ਚੋਰ ਹਰਾਮਖੋਰ ਹੈ ਨੇ, ਕੋਈ ਸ਼ੱਕ ਨਹੀਂ ਹੈ। ਉੱਥੇ ਅਸੰਖ ਲੋਕ ਐਸੇ ਵੀ ਨੇ ਜਿਹੜੇ ਨੇਕ ਰੂਹਾਂ ਨੇ, ਰੱਬੀ ਰੂਹਾਂ ਨੇ ਗੁਰਮੁਖੋ, ਪ੍ਰੇਮ ਵਾਲੀਆਂ ਰੂਹਾਂ ਨੇ ਉਹ। ਉਹਨਾਂ ਦੇ ਵਿੱਚ ਇੱਕ ਜੋਹਨ ਨਾਮ ਦਾ ਆਦਮੀ ਹੋਇਆ ਜੀ। ਇਹ ਕੌਣ ਸੀ ਪਤਾ ਆਪ ਜੀ ਨੂੰ? ਗੁਰਮੁਖੋ, ਸੰਸਾਰ ਦੁਨੀਆ ਕੁਰਲਾ ਰਹੀ ਸੀ, ਲੋਕ ਕੁਰਲਾ ਰਹੇ ਸਨ ਪੀੜਾ ਦੇ ਨਾਲ, ਦਰਦ ਦੇ ਨਾਲ। ਇੱਕ ਬਿਮਾਰੀ ਬਹੁਤ ਜ਼ਿਆਦਾ ਦੁਨੀਆ ਵਿੱਚ ਪੈਦਾ ਹੋ ਚੁੱਕੀ ਸੀ, ਜਿਸ ਨੂੰ ਨਾਮ ਦਿੱਤਾ ਗਿਆ ਸੀ polio ਦਾ, ਤੁਹਾਨੂੰ ਪਤਾ ਹੋਵੇ। ਤੇ ਬੱਚੇ ਜਦੋਂ ਪੈਦਾ ਹੁੰਦੇ ਸਨ ਨਾ, ਜਨਮ ਵੇਲੇ ਤੋਂ ਹੀ ਉਹਨਾਂ ਦੇ ਅੰਗ ਜਿਹੜੇ ਨੇ ਮਰਨੇ ਸ਼ੁਰੂ ਹੋ ਜਾਂਦੇ ਸਨ। ਇਸ polio ਦੀ ਬਿਮਾਰੀ ਦੇ ਨਾਲ ਅੰਗ ਖਤਮ ਹੋਣੇ ਸ਼ੁਰੂ ਹੋ ਜਾਣੇ, ਬੱਚੇ ਅਪਾਹਿਜ ਪੈਦਾ ਹੋਣੇ। ਫਿਰ ਉਹਨਾਂ ਨੂੰ ਮਾਂ ਪਿਓ ਵੀ ਕਿੱਥੋਂ ਤੱਕ ਸੰਭਾਲਣ? ਉਹਨਾਂ ਨੂੰ ਗੁਰਮੁਖੋ ਛੱਡ ਆਉਣਾ ਅਨੇਕਾਂ ਥਾਵਾਂ ਤੇ, ਸੰਸਥਾਵਾਂ ਦੇ ਕੋਲ, ਪਿੰਗਲਵਾੜਿਆਂ ਦੇ ਵਿੱਚ। ਉਹ ਫਿਰ ਲੋਕ, ਉਹ ਬੱਚੇ polio ਦੇ ਸ਼ਿਕਾਰ ਹੋਏ ਉਸ ਸਮੇਂ ਇਸ ਮਹਾਮਾਰੀ ਦੇ, ਜਿਹੜੇ ਲੋਕਾਂ ਦੀ ਰਹਿਮੋ ਕਰਮ ਤੇ ਫਿਰ ਉਹ ਪਲਦੇ ਸਨ, ਲੋਕਾਂ ਦੇ ਰਹਿਮੋ ਕਰਮ ਤੇ, ਤਰਸ ਤੇ ਉਹ ਫਿਰ ਪਲਿਆ ਕਰਦੇ ਸਨ ਤੇ ਉਹ ਮੌਤ ਦੀ ਰੱਬ ਅੱਗੇ ਭੀਖ ਮੰਗਦੇ ਸਨ। ਐਸੀ ਦਸ਼ਾ ਦੇ ਵਿੱਚ, ਐਸੀ ਸਮੇਂ ਦੇ ਵਿੱਚ ਇੱਕ ਰੱਬ ਰੂਹ ਗੁਰਮੁਖੋ, ਜਿਹਨੇ ਅਵਿਸ਼ਕਾਰ ਕੀਤਾ polio ਦੀ ਦਵਾਈ ਦਾ, polio ਦੀ ਦਵਾਈ ਦਾ। ਤੇ ਜਦੋਂ ਉਹਨੇ polio ਦੀ ਦਵਾਈ ਤਿਆਰ ਕੀਤੀ ਨਾ, ਜ਼ੋਹਨ ਨਾਮ ਦੇ ਆਦਮੀ ਨੇ, ਉਹਦੇ ਕੋਲ ਵੱਡੀ ਵੱਡੀ ਕੰਪਨੀਆਂ, ਵੱਡੇ ਵੱਡੇ ਲੋਕ, ਅਮੀਰ ਲੋਕ, ਬਿਜ਼ਨਸਮੈਨ ਲੋਕ ਪਹੁੰਚ ਗਏ। ਕਹਿਣ ਲੱਗੇ, ਜ਼ੋਹਨ ਤੂੰ ਘਰ ਬੈਠ, ਤੂੰ ਕੁਝ ਨਹੀਂ ਕਰਨਾ, ਤੈਨੂੰ ਕਰੋੜਾਂ ਰੁਪਈਆ ਇੱਕ ਦਿਨ ਦਾ ਆਪਣੇ ਆਪ ਪਹੁੰਚ ਜਾਇਆ ਕਰੇਗਾ, ਬਸ ਇਹ ਇਸ ਦਾ ਫਾਰਮੂਲਾ ਸਾਨੂੰ ਦੇ ਦੇ ਬਸ। ਪਰ ਸੱਚ ਜਾਣਿਓ, ਜੇ ਉਹ ਬੰਦਾ ਚਾਹੁੰਦਾ ਤੇ ਉਹ ਦੇ ਕੇ ਕਰੋੜਾਂ ਅਰਬਾਂ ਰੁਪਈਆ ਇੱਕ ਦਿਨ ਦਾ ਆਪਣੇ ਘਰ ਦੇ ਵਿੱਚ ਬੈਠੇ ਬਿਠਾਏ ਲੈ ਸਕਦਾ ਸੀ। ਜਿਹੜੀ ਅੱਜ ਸਾਡੀ ਸੋਚ ਹੈ ਨਾ ਵੀ ਬੈਠੇ ਬਿਠਾਏ ਸਾਨੂੰ ਘਰ ਵਿੱਚ ਹੀ ਅਰਬਾਂ ਕਰੋੜਾਂ ਰੁਪਈਆ ਆ ਕੇ ਪ੍ਰਾਪਤ ਹੋ ਜੇ, ਕੁਝ ਨਾ ਕਰਨਾ ਪਵੇ, ਇਸ ਬਦਲ ਮੈਂ ਕੁਝ ਵੀ ਕਰਨ ਨੂੰ ਤਿਆਰ ਹਾਂ। ਉਸ ਜ਼ੋਹਨ ਨਾਮ ਦੇ ਆਦਮੀ ਨੇ ਕਿਹਾ, ਨਹੀਂ, ਮੈਂ ਐਸਾ ਨਹੀਂ ਕਰਾਂਗਾ, ਮੈਨੂੰ ਨਾ ਕਰੋੜਾਂ ਨਾ ਅਰਬਾਂ ਕੁਝ ਨਹੀਂ ਚਾਹੀਦਾ, ਇਹ ਦਵਾਈ ਮੈਂ ਬਿਲਕੁਲ ਫ੍ਰੀ ਦਿਆਂਗਾ। ਅੱਜ ਗੁਰਮੁਖੋ ਇਹ polio ਦੀ ਦਵਾਈ, ਇਹ polio ਦੇ ਟੀਕੇ ਬਿਲਕੁਲ ਫ੍ਰੀ ਲੱਗਦੇ ਨੇ। ਤੁਸੀਂ ਦੇਖੋ ਸਰਕਾਰੀ ਹੋਸਪਿਟਲਾਂ ਦੇ ਵਿੱਚੋਂ ਜਿਹੜੇ ਬੱਚੇ ਜੰਮਦੇ ਨੇ, ਉਹਨਾਂ ਨੂੰ ਕੁਝ ਦਿਨਾਂ ਦੇ ਹੋਣ ਤੇ ਉਹ polio ਦੀ ਦਵਾਈ ਜ਼ਰੂਰ ਪਿਲਾਈ ਜਾਂਦੀ ਹੈ, ਟੀਕੇ ਲੱਗਦੇ ਨੇ। ਇਹ ਮਿਹਰਬਾਨੀ ਪਤਾ ਕਿਹਦੀ? ਉਸ ਜੋਹਨ ਨਾਮ ਦੇ ਆਦਮੀ ਦੀ ਹੈ। ਜੇ ਉਹ ਚਾਹੁੰਦਾ ਅੱਜ ਲੱਖਾਂ ਕਰੋੜਾਂ ਰੁਪਏ ਦੇ ਵਿੱਚ ਵੀ ਦਵਾਈ ਦੀ ਕੀਮਤ ਹੋਣੀ ਸੀ ਗੁਰਮੁਖੋ, ਪਰ ਸੰਸਾਰ ਵਿੱਚ ਐਸੀਆਂ ਭਲੀਆਂ ਰੂਹਾਂ ਵੀ ਨੇ ਜੋ ਆਪਣੀ ਲੱਖਾਂ ਕਰੋੜਾਂ ਦੀ ਕਮਾਈ ਨੂੰ ਵੀ ਮਨੁੱਖੀ ਜੀਵਨ ਦੇ ਵਾਸਤੇ ਜਿਹੜਾ ਹੈ ਕੁਰਬਾਨ ਕਰ ਦਿੰਦੇ ਨੇ। ਉਹ ਲੋਕ ਵੀ ਨੇ ਜਿਹੜੇ ਛੱਡਦੇ ਕੱਖ ਨਹੀਂ ਕਿਸੇ ਦਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਐਸੇ ਵੀ ਲੋਕ ਹੈਗੇ ਨੇ। ਪਾਤਸ਼ਾਹ ਕਿਰਪਾ ਕਰਨ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਹੇ ਮਨਾ, ਜਿਨ੍ਹਾਂ ਤੇ ਤੂੰ ਕਿਉਂ ਲੋਭ ਵਿੱਚ ਫਸਿਆ ਹੋਇਆ ਹੈ? ਪਾਤਸ਼ਾਹ ਕਿਰਪਾ ਕਰੋ, ਰਹਿਮਤ ਕਰੋ ਮਹਾਰਾਜ, ਅਸੀਂ ਲਾਭ ਵਾਸਤੇ ਕੰਮ ਕਰੀਏ, ਲਾਭ ਵਾਸਤੇ, ਲੋਭ ਵਾਸਤੇ ਕੰਮ ਬਿਲਕੁਲ ਵੀ ਨਾ ਕਰੀਏ।